ਪ੍ਰਭੂਤਾ ਦੀ ਭੁੱਖ ਨੇ ਇਤਨਾ ਹੁਣ ਖਰਾਬਾ ਕਰਾਇਆ ਲਿਖਿਆ ਜਾ ਸਕਦਾ ਹੈ ਬੋਲਿਆ ਜਾ ਸਕਦਾ ਹੈ ਲੋਕੀ ਸ਼ੌਕ ਨਾਲ ਪੜਦੇ ਕਾਮ ਦੀ ਸੀਮਾ ਵਧੀ ਹੋਈ ਕੈਸੇ ਜੀਵਨ ਨੂੰ ਭ੍ਰਸ਼ਟ ਕਰ ਦਿੰਦੀ ਹੈ ਇਸਤਰੀ ਨੂੰ ਗਨਕਾ ਬਣਾ ਦਿੰਦੀ ਹੈ ਪੁਰਸ਼ ਨੂੰ ਬਲਾਤਕਾਰ ਹੀ ਬਣਾ ਦਿੰਦੀ ਹੈ ਅਗਰ ਇਸ ਦੇ ਤੇ ਖੁੱਲ ਕੇ ਲਿਖਿਆ ਗਿਆ ਕਿਸ ਤਰ੍ਹਾਂ ਬਣਾਉਂਦੀ ਹੈ ਤੇ ਫਿਰ ਕਹਿ ਦਿੱਤਾ ਗਏ ਇਹ ਸਾਹਿਤ ਅਸ਼ਲੀਲ ਹੈ ਅਸ਼ਲੀਲ ਇਸ ਦੋਤੇ ਕਲਮ ਸਿੱਖ ਜਗਤ ਦੇ ਚ ਬੁਥੇਰਿਆ ਨੇ ਚੁੱਕਿਆ ਨੇ ਬੁਥੇਰਿਆ ਨੇ ਮੈਂ ਕੱਲਈ ਹਾਂ ਜੋ ਉਸ ਕਲਮ ਦੇ ਖਿਲਾਫ ਬੋਲਿਆ ਥੋੜਾ ਲਿਖਿਆ ਔਰ ਮੈਂ ਕੱਲਈ ਜੋ ਇਹਨਾਂ ਨੇ ਆਪਣੀਆਂ ਲਿਖਤਾਂ ਦੇ ਰਾਹੀਂ ਮੈਨੂੰ ਪੰਡਿਆ ਹੈ ਪਰ ਉਹ ਤਾਂ ਅਲਜ਼ਾਬ ਲਾਇਆ ਹੈ ਲੇਕਿਨ ਦਲੀਲ ਦਾ ਕੋਈ ਜਵਾਬ ਨਹੀਂ ਦਲੀਲ ਦਾ ਕੋਈ ਜਵਾਬ ਨਹੀਂ ਔਰ ਚੋਂਕੇ ਦਸਮ ਗ੍ਰੰਥ ਦੇ ਉਹ ਬਾਣੀਆਂ ਵੀ ਨੇ ਜੋ ਅੰਮ੍ਰਿਤ ਧਿਆਰ ਕਰਨ ਲੱਗਿਆਂ ਜਪੀਆਂ ਜਾਂਦੀਆਂ ਨੇ ਬੜੀਆਂ ਜਾਂਦੀਆਂ ਨੇ ਉਹ ਕਹਿੰਦੇ ਨਹੀਂ ਇੱਥੇ ਇੱਥੇ ਤੱਕ ਇਹ ਬਾਣੀ ਹੈ ਗੁਰੂ ਗੋਬਿੰਦ ਸਿੰਘ ਦੀ ਬਾਕੀ ਅਸੀਂ ਨਹੀਂ ਨਹੀਂ ਮੰਨਦੇ ਇਹਨਾਂ ਦੇ ਸਾਹਮਣੇ ਜਦ ਮੈਂ ਕੁਝ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਰੱਖੀਆਂ ਨੇ ਬਾਬਾ ਫਰੀਦ ਅਜ ਨਾ ਸੁਤੀ ਕੰਤ ਸਉ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਦੋਹਾ ਗਣੇ ਤਮ ਕਿਉ ਰਹਿਣ ਗਿਆਨ ਰਾਉ ਜਬ ਸੇਜੇ ਆਵੇ ਤੋਂ ਨਾਨਕ ਭੋਗ ਕਰੇ ਹਜ਼ਾਰਾਂ ਪੰਕਤੀਆਂ ਪਰ ਕਿ ਇਸ ਦੇ ਅਰਥ ਕਰੋਗੇ ਠੀਕ ਹੈ ਆਤਮਾ ਪਰਮਾਤਮਾ ਦਾ ਮਿਲਨ ਲੇਕਿਨ ਉਦਾਹਰਣ ਪਰਮਾਨ ਠੀਕ ਹੈ ਪਰਮਾਤਮਾ ਦੇ ਰਸ ਲਈ ਪ੍ਰਮਾਣ ਛੋਟੇ ਹੋਣਗੇ ਪੂਰਨ ਨਹੀਂ ਹੋਣਗੇ ਕੋਈ ਪੂਰਨ ਨੇ ਸੰਸਾਰ ਦੀ ਕੋਈ ਗੱਲ ਕਰਨੀ ਹੈ ਤੇ ਪੂਰਨ ਪ੍ਰਮਾਣ ਮਿਲ ਸਕਦਾ ਹੈ ਪਰਤਕਸ਼ ਪ੍ਰਮਾਣ ਵੀ ਮਿਲ ਸਕਦਾ ਹੈ ਪਰ ਉਦਾਹਰਣ ਤੇ ਦਿੱਤੇ ਨੇ ਸੰਸਾਰ ਦੇ ਹੋਰ ਐਸੀਆਂ ਬਣਤੀਆਂ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿਚ ਬੇਸ਼ੁਮਾਰ ਕਈ ਇਸ ਸ਼ਬਦ ਦੇ ਚ ਰਵਦਾਸ ਵੀ ਖੁੱਲ ਕੇ ਬੋਲ ਰਹੇ ਨੇ ਖੁੱਲ ਕੇ ਬੋਲ ਰਹੇ ਨੇ ਸਮਾਤ ਹੁਣ ਮੇਰੇ ਕੋਲ ਸੀਮਤ ਹੈ ਤੇ ਮੈਂ ਇੱਕ ਦਲੀਲ ਫਰਡੇ ਸਾਹਮਣੇ ਰੱਖ ਦਿੱਤੀ ਹੈ ਜੇ ਕ੍ਰੋਧ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਦੁਸ਼ਟ ਬਣਾ ਦਿੰਦਾ ਹੈ ਮਨੁੱਖ ਕਿਤਨਾ ਮੂੜ ਬਣਾ ਦਿੰਦਾ ਹੈ ਜੇ ਲੋਭ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਬੇਈਮਾਨ ਬਣਾ ਦਿੰਦਾ ਹੈ ਠੱਗ ਚੋਰ ਡਕੈਤ ਬਣਾ ਦਿੰਦਾ ਹੈ ਜੇ ਹੰਕਾਰ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਕਾਤਲ ਕਸਾਈ ਬਣਾ ਦਿੰਦਾ ਹੈ ਮਨੁੱਖ ਜੇ ਮੋਹ ਤੇ ਬੋਲਿਆ ਜਾ ਸਕਦਾ ਹੈ ਕਿਤਨਾ ਸਵਾਰਥੀ ਬਣਾ ਦਿੰਦਾ ਹੈ ਮਨੁੱਖ ਕੋਈ ਵਿਸ਼ਾ ਕਾਮ ਇਸਤੇ ਨਹੀਂ ਬੋਲਿਆ ਜਾ ਸਕਦਾ ਨਾ ਲਿਖਿਆ ਜਾ ਸਕਦਾ ਔਰ ਆਪ ਸੁਣ ਕੇ ਹੈਰਾਨ ਹੋਵੋਗੇ ਇਨਾ ਪੰਜਾਂ ਵਿੱਚੋਂ ਮੂਲ ਕਾਮ ਹੈ ਬਾਕੀ ਸਭ ਧੱਲੇ ਜਦ ਵੀ ਗਿਣਤੀ ਆਉਂਦੀ ਹੈ ਪਹਿਲੇ ਸਰਦਾਰ ਇਹੀ ਹੈ ਕਾਮ ਕ੍ਰੋਧ ਲੋਭ ਮੋਹਨ ਦਾ ਇਹਦੇ ਸਰਦਾਰ ਹੈ ਇਹਦੇ ਸਾਰਿਆਂ ਦਾ ਸਿਰਮੌਰ ਹੈ ਬਾਕੀ ਦੇ जिणे ओगड़ ने मनुख ओना दी पूर्ति वे काम दी पूर्ति लै करदे धन वद गया सी नवाब को निजाम हैदराबाद ते ता उन दिया 600 बेगमआ सन जे धन ना वत्ता ते प्रभता ना वत्ती अहंकार करके के 600 बेगम कोई महाराजा 400 महारानी ਔਰ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ ਬਰਾਦਕਾਰੀ ਕਿਸ ਨੂੰ ਕਹਿੰਦੇ ਨੇ ਇਸ ਵਕਤ ਮਰਾਕਸ਼ ਦੇ ਨਵਾਬ ਦੀਆਂ 1000 ਬੇਗਮਾਂ ਨੇ ਇਸ ਵਕਤ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ ਬਰਾਦਕਾਰੀ ਕਿਸ ਨੂੰ ਕਹਿੰਦੇ ਨੇ ਔਰ ਕਿਸ ਨੂੰ ਬਰਾਦਕਾਰੀ ਆਖੋਗੇ ਧਨਵੀ ਇਸ ਵਾਸਤੇ ਵੜ ਆਇਆ ਪ੍ਰਭਤਾ ਵੀ ਮਰਾਕਸ਼ ਦੇ ਨਵਾਬ ਨੇ ਇਸ ਵਾਸਤੇ ਵਧਾਈ ਮੈਂ 1000 ਬੇਗਮਾਂ ਰੱਖ ਸਕਦਾ ਐਲਾਨ ਕੀ ਦਿੱਤਾ ਇਸ ਸ਼ਬਦ ਵਿੱਚ ਖੁਲਾਸਾ ਇਹ ਹੈ ਸੀਮਤ ਦਾਇਰੇ ਚ ਮੈਂ ਤੁਹਾਡੇ ਸਾਹਮਣੇ ਇਹ ਵਿਚਾਰਾਂ ਰੱਖਾਂਗਾ ਮਨੁੱਖ ਦੇ ਅੰਦਰ ਕਾਮਨਾ ਕਰਦੇਸ਼ ਕਰਦੀ ਹੈ ਕਾਮਨਾ ਦਾ ਚੱਕਰ ਹੀ ਜਨਮ ਮਰਨ ਦਾ ਚੱਕਰ ਬਣਦਾ ਕਾਮਨਾ ਦਾ ਚੱਕਰ ਹੀ ਸੰਸਾਰ ਦਾ ਚੱਕਰ ਬਣਦਾ ਜਿਵੇਂ ਖੰਡਾ ਸਾਡਾ ਧਾਰਮਿਕ ਚਿੰਨ੍ਹ ਹੈ ਨਾਨਕੁਰ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਪ੍ਰਥਮੇ ਖੰਡਾ ਸਾਜ ਕੇ ਜਨ ਸਭ ਸੰਸਾਰ ਉਭਾਇ। ਪਹਿਲੇ ਪ੍ਰਭੂ ਨੇ ਸ਼ਕਤੀ ਬਣਾਈ। ਉਹ ਜੋ ਸਿੰਦਾ ਖੰਡਾ ਹੈ ਸ਼ਕਤੀ ਦਾ ਪ੍ਰਤੀਕ ਹੈ। ਸ਼ਕਤੀ ਤੋਂ ਸੰਸਾਰ ਬਣੇ। ਫਿਰ ਸੰਸਾਰ ਦਾ ਜਿਹੜਾ ਰੂਪ ਦਿਖਾਇਆ ਗੋਲਾਕਾਰ ਖੰਡੇ ਨਾਲ। ਧਰਤੀ ਬ੍ਰਹਿਮੰਡ। ਇਹ ਗੋਲਾਕਾਰ ਬ੍ਰਹਿਮੰਡ ਸ਼ਕਤੀ ਤਾਂ ਪੈਦਾ ਆਇਆ ਫਿਰ ਦੋਵੇਂ ਪਾਸੇ ਗਰਮਾਨਾ ਸ਼ਕਤੀ ਨਹੀਂ ਸੰਭਾਲਿਆ ਹੋਇਆ ਇਸ ਨੂੰ ਨਿਰਗੁਣ ਰੂਪ ਦੇ ਵਿੱਚ ਤੇ ਸਰਗੁਣ ਰੂਪ ਦੇ ਵਿੱਚ ਐਂਦੋ ਖੰਡੇ ਦੀ ਇਹ ਵੀ ਆਖਿਆ ਸਰਗੁਣ ਤੇ ਨਿਰਗੁਣ ਰੂਪ ਦੇ ਚ ਉਸਨੇ ਬ੍ਰਹਿਮੰਡ ਨੂੰ ਸੰਭਾਲਿਆ ਆਇਆ ਸਾਰੀ ਉਤਪਤੀ ਖੰਡੇ ਤੋਂ ਹੀ ਸ਼ਕਤੀ ਤੋਂ ਹੀ ਤੋ ਜੋ ਉਤਪਤੀ ਹੋਇਓ ਸਾਰੇ ਦਾ ਸਾਰਾ ਸਭ ਕੁਝ ਗੋਲਾਕਾਰ ਹੈ ਤੋ ਗੋਲਾ ਬ੍ਰਹਿਮੰਡ ਦਾ ਰੂਪ ਵੇਖੀ। ਇਸ ਤਰ੍ਹਾਂ ਮਹਾਤਮਾ ਬੁੱਧ ਬੋਧੀਆਂ ਦਾ ਜਿਹੜਾ ਧਾਰਮਿਕ ਚੈਨ ਹੈ ਚੱਕਰ ਹੈ। ਸੰਸਾਰ ਚੱਕਰ ਹੈ। ਮਨੁੱਖ ਇਸ ਦੇ ਚਰਦੇਸ਼ ਕਰਦਾ ਰਹਿੰਦਾ ਹੈ। ਕੋਮਦਾ ਹੀ ਕੋਮਦਾ ਹੀ ਆਮੜੇ ਜਾਮੜੇ ਇਸ ਦੇ ਮੁਕਦੇ ਹੀ ਨੇ ਕੋਲਾਕਾਰ ਕਾਮਨਾ ਮਨੁੱਖ ਨੂੰ ਘੁਮਾਈ ਫਿਰਦੀ ਹਰ ਧਨ ਨਾਲ ਸੁਣਨਾ ਧਨ ਦੀ ਕਾਮਨਾ ਧਨ ਮਿਲ ਗਿਆ ਕਾਮਨਾ ਰੁਕਦੀ ਨਹੀਂ ਵਿਸ਼ਰਾਮ ਨਹੀਂ ਕਰਦੀ ਪ੍ਰਭਤਾ ਦੀ ਕਾਮਨਾ ਕੁੰਮ ਦੇ ਆਇਆ ਉਹ ਵੀ ਮਿਲ ਗਿਆ ਕਾਮਨਾ ਇੱਥੇ ਵੀ ਬਿਸ਼ਰਾਮ ਨਹੀਂ ਕਰਦੀ ਚੱਲ ਪੈਂਦੀ ਹੈ ਫਿਰ ਪੁਰਸ਼ ਦੇ ਅੰਦਰ ਇਸਤਰੀ ਦੀ ਕਾਮਨਾ ਇਸਤਰੀ ਦੇ ਅੰਦਰ ਪੁਰਸ਼ ਦੀ ਕਾਮਨਾ ਇੱਥੇ ਕਾਮਨਾ ਥੋੜਾ ਜਿਹਾ ਬਿਸ਼ਰਾਮ ਕਰਦੀ ਹੈ ਇਸ ਵਾਸਤੇ ਭਾਰਤ ਦੇ तमाम ਰਿਸ਼ੀਆਂ ਨੇ ਇਸਤਰੀ ਨੂੰ ਕਾਮਣੀ ਕਹਿ ਦਿੱਤਾ ਪੁਰਸ਼ ਨੂੰ ਕਾਮਦੇਵ ਕਹਿ ਦਿੱਤਾ ਥੋੜਾ ਜਿਹਾ ਬਿਸ਼ਰਾਮ ਕਰਦੀ ਧੰਗੁਰੂ ਤੇਗ ਬਹਾਦਰ ਸਾਹਿਬ ਕਹੋ ਕਹਾ ਆਪਣੇ ਅਧਮਾਈ ਉਰਝਿਓ ਕਨਕ ਕਾਮਨੇ ਕੇ ਰਸ ਨਹਿ ਕੀ ਰਤ ਪਰਬਗਤ ਇਹਨੇ ਪ੍ਰਭੂ ਦੀ ਕੀਰਤ ਨਹੀਂ ਗਾਈ ਕਾਰਨ ਰੋਕ ਲਿਆ ਕਿਦਰੇ ਕਨਕ ਨੇ ਕਿਦਰੇ ਕਾਮਨੇ ਇਸ ਧੀ ਨੂੰ ਕਾਮਨਾ ਦੀ ਮਣੇ ਆਕ ਦਿੱਤਾ ਪੁਰਸ਼ ਇੱਥੇ ਬਿਸ਼ਰਾਮ ਕਰਦਾ ਉਹਦੀ ਕਾਮਨਾ ਕੁਝ ਦੇਰ ਲਈ ਇੱਥੇ ਰੁਕਦੀ ਹੈ ਨਾ ਪ੍ਰਭਤਾ ਤੇ ਰੁਕਦੀ ਏ ਨਾ ਧਨ ਤੇ ਰੁਕਦੀ ਏ ਹੋਰ ਅੱਗੇ ਹੋਰ ਅੱਗੇ ਹੋਰ ਅੱਗੇ ਥੋੜਾ ਜਿਹਾ ਇੱਥੇ ਰੁਕਦੀ ਇਸਤਰੀ ਦੀ ਵੀ ਇਹ ਕਾਮਨਾ ਨਾ ਧਨ ਤੇ ਰੁਕਦੀ ਏ ਨਾ ਪ੍ਰਭਤਾ ਤੇ ਰੁਕਦੀ ਏ ਰੁਕਦੀ ਏ ਥੋੜਾ ਜਿਹਾ ਪੁਰਸ਼ ਤੇ ਉਹ ਪੁਰਸ਼ ਉਸ ਲਈ ਕਾਮਦੇਵ ਬਣ ਜਾਂਦਾ ਏ ਇਸਤਰੀ ਪੁਰਸ਼ ਲਈ ਕਾਮਣੀ ਬਣ ਜਾਂਦੀ ਛਲਕ ਕਨਕ ਕਾਮਨੇ ਛਲੇ ਕਨਕ ਕਾਮਨੇ ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ ਬڑا ਜ਼ਿਕਰ ਹੈ ਕਹੋ ਕਹਾ ਆਪਣੇ ਅਗਮਾਈ